ਹਿੰਦੂ ਧਰਮ ਵੀ ਹੌਲੀ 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 ਇੱਧਰ ਨੂੰ ਵਧਿਆ। ਅੱਜ ਜਿਹੜਾ ਕੋਈ ਪਤਾ ਨਹੀਂ ਕਿਵੇਂ ਦਾ ਕੋਈ ਬੰਦਾ ਆਉਂਦਾ, ਉਹ ਕੋਈ ਚੱਕ ਕੇ ਦੁਰਗਾ ਦੀ ਰੋਲ ਕਰਨ ਲੱਗ ਪੈਂਦਾ। ਦੁਰਗਾ ਮਾਤਾ ਇੱਕ ਕਿੱਡੀ ਆਸ਼ਕ ਸੀ। ਹੁਣ ਇੱਕ ਕੋਈ ਸ਼ਰਾਬੀ ਹੁੰਦਾ ਹੈ, ਕੋਈ ਜਰਦਾ ਖਾਂਦਾ ਹੈ, ਉਹ ਸ਼ਿਵਜੀ ਮਹਾਰਾਜ ਦਾ ਰੂਪ ਕਰਨ ਲੱਗ ਪੈਂਦਾ ਹੈ। ਹੁਣ ਤੁਸੀਂ ਰਾਮਲੀਲਾ ਕਰਦੇ ਆ, ਦੱਸੋ ਕੀ ਪਖੰਡ ਕਰਦੇ ਆ, ਦਾਰੂ ਪੀਂਦੇ ਆ, ਸ਼ਿਵਜੀ ਬਣਿਆ ਹੁੰਦਾ ਹੈ, ਕੋਈ ਰਾਵਣ ਬਣਿਆ ਹੁੰਦਾ ਹੈ, ਕੋਈ ਨੱਚਦੇ ਆ, ਫਿਰ ਕਿੰਨਾ ਕੁਛ ਕਰਦੇ ਆ। ਹੁਣ ਕਿੱਡੀਆਂ ਕਿੱਡੀਆਂ ਗਣੇਸ਼ ਦੀ ਲੋਕ ਪੂਜਾ ਕਰਦੇ ਆ, ਉਹ ਮੂਰਤੀ ਅਸੀਂ ਉੱਥੇ ਦਰਿਆ 'ਚ ਸੁੱਟ ਦਿੰਦੇ ਆ। ਦਰਿਆ 'ਚ ਉੱਥੇ ਕੁੱਤੇ ਵੀ ਮੂਤਦੇ ਆ, ਉੱਥੇ ਰੁਲਦੀ ਆ, ਉੱਥੇ ਕਿੰਨਾ ਗੰਦ ਪਿਆ ਹੁੰਦਾ ਹੈ। ਕਿਉਂਕਿ ਇੱਕ ਸਿੱਖ ਧਰਮ ਆ ਜਿਨ੍ਹਾਂ ਦੇ ਵਿੱਚ ਗੁਰੂਆਂ ਦਾ ਸਰੂਪ ਨਹੀਂ ਦਿਖਾਇਆ ਜਾਂਦਾ, ਗੁਰੂਆਂ ਦੇ ਨਾਲ ਕੋਈ ਪਖੰਡਵਾਦ ਨਹੀਂ ਕੀਤਾ ਜਾਂਦਾ। ਦੇਖੋ ਤੁਸੀਂ ਹੁਣ ਆਪਾਂ ਹਿੰਦੂ ਧਰਮ ਆ, ਸਾਰੇ ਆਪਾਂ ਸਤਿਕਾਰ ਕਰਦੇ ਆ। ਹੁਣ ਉਹ ਆ ਜਿਹੜੇ ਤਿਉਹਾਰ ਆਉਂਦੇ, ਉਹਨਾਂ ਤਿਉਹਾਰ ਆਉਂਦੇ ਆ, ਉਹ ਗਣੇਸ਼ ਦੀ ਮੂਰਤੀ ਬਣਾਉਂਦੇ, ਹੋਰ ਮੂਰਤੀਆਂ ਬਣਾਉਂਦੇ ਆ, ਜਾ ਕੇ ਦਰਿਆ 'ਚ ਹੀ ਸੁੱਟੀ ਜਾਂਦੇ ਗੰਦ 'ਚ। ਤੇ ਆਉਣ ਵਾਲੇ ਟਾਈਮ ਤੇ ਜੇ ਅਸੀਂ ਨਹੀਂ ਖੁੱਲ੍ਹ ਦੇਤੀ ਤੇ ਸਾਡੇ ਗੁਰੂਆਂ ਦੀ ਵੀ ਉਹਦੇ 'ਚ ਬੇਇੱਜ਼ਤੀ ਆ, ਸਾਡੀ ਵੀ ਉਹਦੇ 'ਚ ਬੇਇੱਜ਼ਤੀ। ਕਿਉਂਕਿ ਇਸ ਕਰਕੇ ਅਸੀਂ ਇਹ ਚੀਜ਼ਾਂ ਨੂੰ ਨੱਥ ਪਾਵਾਂਗੇ, ਬਿਲਕੁਲ ਨਹੀਂ ਹੋਣ ਦੇਵਾਂਗੇ ਇਹੋ ਜਿਹਾ ਕੰਮ। ਕਹਿ ਰਹੇ ਵੀ ਬੜੀ ਵੱਡੀ ਗਲਤ ਆ, ਹੱਥ ਧਵਾ ਰਹੇ ਆਪਾਂ ਦੇਖ ਰਹੇ ਹਾਂ, ਉਹ ਬੰਦਾ ਹੱਥ ਮਲ ਰਿਹਾ ਹਨਾ, ਇਹ ਖਿਲਵਾੜ ਬਹੁਤ ਵੱਡਾ ਖਿਲਵਾੜ ਏ। ਪੰਜਾਬ ਦੇ ਭਲੇ ਦੀ ਗੱਲ ਕਰੀਏ, ਪੰਜਾਬ ਦੀ ਜਵਾਨੀ ਦੀ ਗੱਲ ਕਰੀਏ, ਜੇ ਤੁਸੀਂ ਧਾਰਮਿਕ ਗੀਤ ਕੱਢਿਆ, ਵਧੀਆ ਕੱਢਿਆ, ਚੰਗੀ ਗੱਲ ਹੈ, ਪਰ ਅਸੀਂ ਸਿੱਖੀ ਨਾਲ ਖਿਲਵਾੜ ਨਾ ਕਰੀਏ, ਆਪਣੇ ਗੁਰੂ ਨਾਲ ਖਿਲਵਾੜ ਨਾ ਕਰੀਏ।
ਤੇ ਉਸ ਤੋਂ ਬਾਅਦ ਵੀ ਹਾਂ ਕੀਤੀ, ਐਮੀ ਵਿਰਕ ਦੀ ਗਲਤੀ ਮੰਨਦੇ ਹੋ ਇਸ ਦੇ ਵਿੱਚ?
ਦੇਖੋ ਐਮੀ ਵਿਰਕ ਵੀ ਗਲਤ ਹੈ। ਜੇ ਹੁਣ ਸਾਨੂੰ ਕੋਈ ਕਵੇ ਗੁਰੂ ਨਾਨਕ ਪਾਤਸ਼ਾਹ ਬਾਰੇ ਜਾਂ ਕੋਈ ਹੋਰ ਪਾਤਸ਼ਾਹ ਬਾਰੇ, ਅਸੀਂ ਨਹੀਂ ਇਹ ਕੰਮ ਕਰ ਸਕਦੇ।
ਗੁਰਚਰਨ ਸਿੰਘ ਗਰੇਵਾਲ ਹੋਰਾਂ ਦੇ ਨਾਲ ਕਹਿੰਦੇ ਸਾਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਇਸ ਬਾਰੇ, ਜੇ ਕੋਈ ਸ਼ਿਕਾਇਤ ਕਰੇਗਾ ਤੇ ਤਾਂ ਕਾਰਵਾਈ ਕਰਾਂਗੇ। ਐਮਪੀ ਵਾਲਾ ਮੁੱਦਾ ਭਖਿਆ ਤਾਂ ਸਾਰਿਆਂ ਨੇ ਧਿਆਨ ਦਿੱਤਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਵਾਬ ਦਿੱਤਾ ਕਿ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਜੇ ਇਹ ਮੁੱਦਾ ਧਿਆਨ ਦੇ ਵਿੱਚ ਹੈ ਤੇ ਜਵਾਬ ਕਿਉਂ ਨਹੀਂ ਦੇ ਰਹੇ? ਇਹ ਉਡੀਕ ਕਿਉਂ ਕਰ ਰਹੇ ਆ ਕਿ ਅਸੀਂ ਸ਼ਿਕਾਇਤ ਦੀ ਉਡੀਕ ਕਰਦੇ ਹਾਂ, ਉਡੀਕ ਸ਼ਿਕਾਇਤ ਆਏਗੀ ਤੇ ਫਿਰ ਕਾਰਵਾਈ ਕਰਾਂਗੇ। ਬੀਤੇ ਦਿਨਾਂ ਦੇ ਵਿੱਚ ਇੱਕ ਤਸਵੀਰ ਵਾਇਰਲ ਹੋਈ ਐਮਪੀ ਤੋਂ, ਸਿੱਖ ਸੰਗਤ ਦੇ ਵਿੱਚ ਰੋਸ ਸੀ, ਵਿਰੋਧ ਕੀਤਾ ਕਿ ਬਾਬੇ ਨਾਨਕ ਦਾ ਕੋਈ ਵੀ ਸਰੂਪ ਨਹੀਂ ਧਾਰ ਸਕਦਾ। ਪਰ ਦੂਜੇ ਪਾਸੇ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਅਜਿਹੇ ਕਲਾਕਾਰ ਨੇ, ਨਾਮੀ ਕਲਾਕਾਰ ਨੇ, ਉਹ ਫਿਲਮਾਂ ਦੇ ਵਿੱਚ ਡੰਮੀ ਪ੍ਰਕਾਸ਼ ਤਾਂ ਕਰਦੇ ਹੀ ਕਰਦੇ ਆ, ਇਹ ਸ਼ਬਦ ਮੈਂ ਵਰਤ ਰਿਹਾ, ਬਹੁਤ ਵੱਡੇ ਸ਼ਬਦ ਹੁੰਦੇ ਨੇ, ਪਰ ਹੁਣ ਬਾਬੇ ਨਾਨਕ ਦਾ ਸੁਆਂਗ ਰਚ ਕੇ ਗਾਣਿਆਂ ਦੇ ਵਿੱਚ ਦਿਖਾਇਆ ਜਾ ਰਿਹਾ, ਜਿੱਥੇ ਇੱਕ ਪਾਸੇ ਬਾਬਾ ਨਾਨਕ ਤੁਰ ਕੇ ਆ ਰਹੇ ਨੇ, ਨਾਲ ਭਾਈ ਮਰਦਾਨਾ ਜੀ, ਇੱਕ ਬੰਦੇ ਨੂੰ ਭਾਈ ਮਰਦਾਨਾ ਜੀ ਦਾ ਰੂਪ ਦਿੱਤਾ ਹੋਇਆ, ਰਬਾਬ ਮੋਢੇ ਉੱਤੇ ਟੰਗੀ ਹੋਈ ਹੈ। ਇਹ ਬਹੁਤ ਵੱਡੇ ਸਵਾਲ ਨੇ। ਸਿੱਖ ਸੰਗਤ ਕਹਿ ਰਹੀ ਹੈ ਕਿ ਬੇਅਦਬੀ ਹੈ, ਇਸ ਤਰੀਕੇ ਦੇ ਨਾਲ ਨਹੀਂ ਕੀਤਾ ਕੁਝ ਜਾ ਸਕਦਾ, ਗੁਰੂ ਸਾਹਿਬ ਦਾ ਸੁਆਂਗ ਨਹੀਂ ਰਚਿਆ ਜਾ ਸਕਦਾ, ਨਾ ਹੀ ਦ੍ਰਿਸ਼ ਦਿਖਾਇਆ ਜਾ ਸਕਦਾ। ਇਸੇ ਤਰੀਕੇ ਦੀ ਇੱਕ ਫਿਲਮ ਆਈ ਸੀਗੀ ਕੁਝ ਸਮਾਂ ਪਹਿਲਾਂ, ਪਰ ਉਸ ਦਾ ਵਿਰੋਧ ਬੜਾ ਕੀਤਾ ਗਿਆ, ਨਾਨਕ ਸ਼ਾਹ ਫਕੀਰ, ਕਿ ਫਿਲਮ ਨਹੀਂ ਲੱਗਣੀ ਚਾਹੀਦੀ। ਬਹੁਤ ਵੱਡੇ ਸਵਾਲ ਸੀਗੇ, ਪਰ ਹੁਣ ਫਿਰ ਤੋਂ ਐਮੀ ਵਿਰਕ ਇੱਕ ਗਾਣਾ ਲੈ ਕੇ ਆਏ ਨੇ ਜਿਸ ਦੇ ਵਿੱਚ ਇਹ ਦਿਖਾਇਆ ਗਿਆ, ਡਿਵੋਸ਼ਨਲ Song ਆ, ਧਾਰਮਿਕ ਗੀਤ ਹੈ, ਜਿਹਦੇ ਵਿੱਚ ਬਾਬੇ ਨਾਨਕ ਦੇ ਹੱਥ ਧਵਾ ਰਹੇ ਹੁੰਦੇ ਆ, ਬੱਚੇ ਮੱਥਾ ਟੇਕ ਰਹੇ ਹੁੰਦੇ ਆ, ਪਿੰਡ ਮੱਥਾ ਟੇਕ ਰਿਹਾ ਹੁੰਦਾ, ਵਾਹਿਗੁਰੂ ਦਾ ਜਾਪ ਹੋ ਰਿਹਾ। ਹਾਲਾਂਕਿ ਉਹਨਾਂ ਦੀ ਭਾਵਨਾਵਾਂ ਜੁੜੀਆਂ ਹੋਈਆਂ ਨੇ, ਭਾਵਨਾਵਾਂ ਨਾਲ ਕੁਛ ਨਹੀਂ ਅਸੀਂ ਕਵਾਂਗੇ, ਪਰ ਜਿਹੜਾ ਵਿੱਚ ਬਾਬੇ ਦਾ ਸਾਰਾ ਕੁਝ ਦਿਖਾਇਆ ਗਿਆ ਉਸ ਉੱਤੇ ਸਵਾਲ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਬਾਬਾ ਮਾਨ ਸਿੰਘ ਜੀ ਨੇ ਘੋੜਿਆਂ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਬਹੁਤ ਚੜ੍ਹਦੀ ਕਲਾ, ਬਹੁਤ ਕਿਰਪਾ ਮਾਲਕ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਜਿਵੇਂ ਐਮਪੀ ਤੋਂ ਇੱਕ ਵੀਡੀਓ ਵਾਇਰਲ ਹੋਇਆ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਗੁਰੂ ਸਾਹਿਬ ਦਾ ਸਵਾਂਗ ਰਚ ਲਿਆ ਇੱਕ ਕੁੜੀ ਨੇ, ਸਿੰਧੀ ਪਰਿਵਾਰ ਨਾਲ ਤਾਲੁਕਾਤ ਰੱਖਦੀ ਹੈ, ਉਸ ਦਾ ਵੀ ਸੰਗਤ ਨੇ ਵਿਰੋਧ ਕੀਤਾ ਕਿ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦਾ ਜਿਹੜਾ ਹੈ ਸਵਾਂਗ ਤਾਂ ਰਚਿਆ ਨਹੀਂ ਜਾ ਸਕਦਾ, ਨਾ ਦਿਖਾਇਆ ਜਾ ਸਕਦਾ, ਨਾ ਕੋਈ ਫੋਟੋ, ਕਿਉਂਕਿ ਫੋਟੋ ਵੀ ਨਹੀਂ ਪੂਜਦੇ ਸਿੱਖ ਤਾਂ ਖਾਸ ਤੌਰ ਤੇ ਜੋ ਕੱਟੜ ਨੇ। ਇੱਕ ਗੀਤ ਆਇਆ ਜਿਸ ਦੇ ਵਿੱਚ ਐਮੀ ਵਿਰਕ ਬਾਬੇ ਨਾਨਕ ਦੇ ਹੱਥ ਧਵਾ ਰਹੇ ਨੇ, ਬੱਚੇ ਮੱਥਾ ਟੇਕ ਰਹੇ ਨੇ, ਪੂਰਾ ਪਿੰਡ ਮੱਥਾ ਟੇਕ ਰਿਹਾ, ਭਾਈ ਮਰਦਾਨਾ ਜੀ ਨਾਲ ਨੇ। ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਪਹਿਲਾਂ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ, ਗੁਰੂ ਨਾਨਕ ਪਾਤਸ਼ਾਹ ਸ੍ਰਿਸ਼ਟੀ ਦੇ ਮਾਲਕ ਆ, ਸਾਡੀ ਪਹਿਲੀ ਪਾਤਸ਼ਾਹੀ ਆ। ਇਸ ਕਰਕੇ ਭਾਵੇਂ ਪਹਿਲੋਂ ਕੋਈ ਇਹੋ ਜਿਹਾ ਕੰਮ ਕਰਦਾ ਸੀ ਜਾਂ ਅੱਜ ਐਮੀ ਵਿਰਕ ਕਲਾਕਾਰ ਜਿਨ੍ਹਾਂ ਨੇ ਕੀਤਾ ਜਾਂ ਉਹਨਾਂ ਦਾ ਕੋਈ ਪ੍ਰੋਡਿਊਸਰ ਲਾ ਲਓ, ਡਾਇਰੈਕਟਰ ਲਾ ਲਓ, ਹੈ ਨਾ। ਦੇਖੋ, ਜੇ ਅਸੀਂ ਅੱਜ ਖੁੱਲ੍ਹ ਦੇ ਦਿੰਦੇ ਐਡੀ ਵੱਡੀ ਗੁਰੂ ਨਾਨਕ ਪਾਤਸ਼ਾਹ ਦਾ ਜਾਂ ਸਰੂਪ ਬਣਾਉਣਾ ਜਾਂ ਇੱਕ ਸ਼ਕਤੀ ਬਣਾ ਕੇ ਹੋਰ ਸਗੋਂ ਗਲਤ ਕਰਨਾ ਉਹਨੂੰ, ਹੈ ਨਾ, ਬਿਲਕੁਲ ਗਲਤ ਗੱਲ ਆ। ਕਿਉਂਕਿ ਆਉਣ ਵਾਲੇ ਟਾਈਮ 'ਤੇ ਦੇਖੋ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਇੱਕ ਸਿੱਖ ਧਰਮ ਆ ਜਿਨ੍ਹਾਂ ਦੇ ਵਿੱਚ ਗੁਰੂਆਂ ਦਾ ਸਰੂਪ ਨਹੀਂ ਦਿਖਾਇਆ ਜਾਂਦਾ, ਗੁਰੂਆਂ ਦੇ ਨਾਲ ਕੋਈ ਪਖੰਡਵਾਦ ਨਹੀਂ ਕੀਤਾ ਜਾਂਦਾ।
ਬਿਲਕੁਲ।
ਇਸ ਕਰਕੇ ਅਸੀਂ ਐਮੀ ਵਿਰਕ ਨੂੰ ਜੇ ਕੋਈ ਭਾਵੇਂ ਡਾਇਰੈਕਟਰ ਨੂੰ ਇਹ ਕਹਿੰਦੇ ਵੀ ਅੱਗੇ ਤੋਂ ਇਹਦਾ ਸੁਧਾਰ ਕਰੋ, ਚੀਜ਼ ਦੀ ਮਾਫੀ ਵੀ ਮੰਗੋ, ਸੁਧਾਰ ਕਰੋ, ਕਿਉਂਕਿ ਜੇ ਤੁਸੀਂ ਅੱਜ ਇਹ ਚੀਜ਼ ਕਰੋਗੇ, ਕੱਲ੍ਹ ਨੂੰ ਚਾਰ ਕਲਾਕਾਰ ਹੋਰ ਕਰਨਗੇ, ਜੇ ਚਾਰ ਕਲਾਕਾਰ ਕਰਨਗੇ, ਆਉਣ ਵਾਲੇ ਟਾਈਮ 'ਤੇ ਆਮ ਲੋਕ ਕਰਨਗੇ, ਜਿਵੇਂ ਸਿੰਧੀਆਂ ਨੇ ਕੀਤਾ ਉਧਰ ਐਮਪੀ 'ਚ, ਹੈ ਨਾ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ 'ਤੇ ਨੱਥ ਪਾਉਣ ਦੀ ਲੋੜ ਏ ਵੀ ਤੁਹਾਡਾ ਗੀਤ ਵਧੀਆ, ਚੰਗੀ ਗੱਲ ਆ, ਪਰ ਆਪਾਂ ਕੰਟਰੋਲ ਦੇ ਵਿੱਚ ਜੋ ਸੱਚਾਈ ਉਹ ਅੱਗੇ ਲਿਆਈਏ। ਦੇਖੋ ਤੁਸੀਂ, ਹੁਣ ਆਪਾਂ ਹਿੰਦੂ ਧਰਮ ਆ, ਸਾਰੇ ਆਪਾਂ ਸਤਿਕਾਰ ਕਰਦੇ ਹਾਂ।
ਜੀ।
ਹੁਣ ਉਹ ਆ ਜਿਹੜੇ ਤਿਉਹਾਰ ਆਉਂਦੇ, ਉਹਨਾਂ ਤਿਉਹਾਰ ਆਉਂਦੇ ਆ, ਉਹ ਗਣੇਸ਼ ਦੀ ਮੂਰਤੀ ਬਣਾਉਂਦੇ, ਹੋਰ ਮੂਰਤੀਆਂ ਬਣਾਉਂਦੇ ਆ, ਜਾ ਕੇ ਦਰਿਆ 'ਚ ਹੀ ਸੁੱਟੀ ਜਾਂਦੇ ਗੰਦ 'ਚ।
ਬਿਲਕੁਲ। ਜੀ। ਬਿਲਕੁਲ। ਹੂੰ।
ਦੇਖੋ, ਜੇ ਅਸੀਂ ਅੱਜ ਇਹਨਾਂ ਚੀਜ਼ਾਂ ਨੂੰ ਸਤਿਕਾਰ ਕਰਾਂਗੇ ਨਾ, ਸਤਿਕਾਰ ਦੇਵਾਂਗੇ ਤੇ ਚੰਗੀ ਗੱਲ ਨਹੀਂ, ਤੇ ਆਉਣ ਵਾਲੇ ਟਾਈਮ 'ਤੇ ਜੇ ਅਸੀਂ ਇੰਨੀ ਖੁੱਲ੍ਹ ਦੇਤੀ ਤੇ ਸਾਡੇ ਗੁਰੂਆਂ ਦੀ ਵੀ ਉਹਦੇ 'ਚ ਬੇਇੱਜ਼ਤੀ ਆ, ਸਾਡੀ ਵੀ ਉਹਦੇ 'ਚ ਬੇਇੱਜ਼ਤੀ, ਕਿਉਂਕਿ ਇਸ ਕਰਕੇ ਅਸੀਂ ਇਹ ਚੀਜ਼ਾਂ ਨੂੰ ਨੱਥ ਪਾਵਾਂਗੇ, ਬਿਲਕੁਲ ਨਹੀਂ ਹੋਣ ਦੇਵਾਂਗੇ ਇਹੋ ਜਿਹਾ ਕੰਮ, ਜਿੱਥੇ ਗੁਰੂ ਨਾਨਕ ਪਾਤਸ਼ਾਹ ਇੱਕ ਸ੍ਰਿਸ਼ਟੀ ਦੇ ਮਾਲਕ ਹੈ।
ਹੂੰ। ਜੀ। ਹੂੰ। ਹੂੰ। ਬਿਲਕੁਲ। ਬਾਬਾ ਜੀ, ਇਹ ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਇਹਨਾਂ ਨੇ ਪੇਸ਼ ਕਰ ਦਿੱਤਾ, ਇਹਨਾਂ ਨੂੰ ਬਿਲਕੁਲ ਸੋਝੀ ਨਹੀਂ ਸੀਗੀ ਕਿ ਬਾਬਾ ਨਾਨਕ ਆ ਰਿਹਾ, ਐਮੀ ਵਿਰਕ ਜੋ ਕਿ ਅੱਜ ਦੇ ਯੁੱਗ ਦਾ ਹੈ ਸਾਰਾ ਕੁਝ, ਉਹ ਉਸ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਾਬਾ ਨਾਨਕ ਆ ਰਹੇ ਨੇ, ਉੱਥੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ ਐਮੀ ਵਿਰਕ, ਤੇ ਉੱਥੇ ਜਾ ਕੇ ਐਮੀ ਵਿਰਕ ਉਹਨਾਂ ਦੇ ਹੱਥ ਧਵਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਨਹੀਂ ਹੈਗਾ ਕਿ ਇੱਕ ਮਨੁੱਖ ਕਿਸ ਤਰੀਕੇ ਦੇ ਨਾਲ, ਉਹ ਤਾਂ ਰੱਬੀ ਰੂਹਾਂ ਉੱਥੇ ਜਿਹੜੀਆਂ ਨੇ ਉਸ ਵੇਲੇ ਦੀਆਂ, ਉਹਨਾਂ ਨੇ ਦਰਸ਼ਨ ਕੀਤੇ ਹੋਣੇ ਆ, ਕਿਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਸ ਚੀਜ਼।
ਦੇਖੋ, ਉਹੀ ਕਹਿ ਰਹੇ ਵੀ ਬੜੀ ਵੱਡੀ ਗਲਤ ਆ, ਹੱਥ ਧਵਾ ਰਹੇ ਆਪਾਂ ਦੇਖ ਰਹੇ ਹਾਂ, ਉਹ ਬੰਦਾ ਹੱਥ ਮਲ ਰਿਹਾ, ਹਨਾ।
ਹੂੰ।
ਕਿਉਂਕਿ ਆਪਾਂ ਐਡੀ ਵੱਡੀ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਦੇ ਨਾਲ ਜਾਂ ਇੱਕ ਆਪਾਂ ਉਹਦਾ ਇੱਕ ਪੁਤਲਾ ਬਣਾਉਂਦੇ ਜਾਂ ਇੱਕ ਆਮ ਹਵਾ ਬਣਾ ਲੈਂਦੇ ਹਨਾ, ਇਹ ਖਿਲਵਾੜ ਬਹੁਤ ਵੱਡਾ ਖਿਲਵਾੜ ਏ। ਇਸ ਕਰਕੇ ਦੇਖੋ ਐਮੀ ਵਿਰਕ ਪੜ੍ਹਿਆ ਲਿਖਿਆ ਹੈ ਤੇ ਕੋਈ ਜੇ ਕੋਈ ਡਾਇਰੈਕਟ ਕਰ ਰਿਹਾ ਚੀਜ਼ ਨੂੰ, ਫਿਲਮ ਦਾ ਕੋਈ ਪ੍ਰੋਡਿਊਸਰ ਲਾ ਲਓ ਜਾਂ ਡਾਇਰੈਕਟਰ ਲਾ ਲਓ, ਬਹੁਤ ਗਲਤ ਗੱਲ ਆ। ਇਹ ਚੀਜ਼ ਤੇ ਇਹਨਾਂ ਨੂੰ ਆਪਣੇ ਆਪ ਦੇ ਨੱਥ ਪਾ ਕੇ ਸੁਧਾਰ ਕਰਨਾ ਪਏਗਾ, ਕਿਉਂਕਿ ਜੇ ਅੱਜ ਇਹ ਕਰ ਰਹੇ ਆ, ਕੱਲ੍ਹ ਨੂੰ ਹੋਰ ਦੁਨੀਆ ਬੜੀ ਕਰੇਗੀ। ਕਿਉਂਕਿ ਨਾਲ ਇਹਨਾਂ ਨੂੰ ਪਤਾ ਹੈ ਵੀ ਕੋਈ ਵੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਚਾਰ ਸਾਹਿਬਜ਼ਾਦੇ, ਕੋਈ ਵੱਡੇ ਤੋਂ ਵੱਡਾ ਜਿਹੜਾ ਕੋਈ ਸਾਡਾ ਪਾਤਸ਼ਾਹੀ ਲਾ ਲਓ ਜਾਂ ਗੁਰੂ ਨਾਨਕ ਪਾਤਸ਼ਾਹ ਦੇ ਇੱਕ ਸਭ ਤੋਂ ਪਹਿਲੀ ਪਾਤਸ਼ਾਹੀ ਸਾਡੀ, ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਸੋਚਣਾ ਚਾਹੀਦਾ ਸੀਗਾ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਬਹੁਤ ਗਲਤ ਗੱਲ ਆ।
ਇਸ ਤੋਂ ਪਹਿਲਾਂ ਵੀ ਬੜੀਆਂ ਫਿਲਮਾਂ ਬਣ ਚੁੱਕੀਆਂ ਨੇ, ਗਾਣੇ ਆ ਚੁੱਕੇ ਨੇ। ਕੀ ਲੱਗਦਾ ਕਿ ਉਹਨਾਂ ਦੇ ਉੱਤੋਂ ਹੀ ਕਈਆਂ ਤੋਂ ਸੇਧ ਮਿਲੀ ਹੋਣੀ ਹੈ ਐਮੀ ਵਿਰਕ ਹੋਰਾਂ ਨੂੰ, ਜਾਂ ਜਿਹੜੇ ਡਾਇਰੈਕਟ ਕਰ ਰਹੇ ਨੇ ਜਾਂ ਪ੍ਰੋਡਿਊਸਰ ਜਿਹੜੇ ਇਸ ਚੀਜ਼ ਨੂੰ ਲੈ ਕੇ ਆ ਰਹੇ ਨੇ, ਉਹਨਾਂ ਨੂੰ ਸੇਧ ਮਿਲੀ ਹੋਣੀ ਹੈ ਕਿ ਬਣਾ ਸਕਦੇ ਆ, ਕੁਛ ਨਹੀਂ ਕਹਿੰਦੇ। ਚਾਰ ਸਾਹਿਬਜ਼ਾਦੇ ਆਈ ਉਸ ਦਾ ਵੀ ਪਹਿਲਾਂ ਵਿਰੋਧ ਨਹੀਂ ਆਇਆ, 2 ਦਾ ਵਿਰੋਧ ਹੋਣ ਲੱਗ ਗਿਆ, ਵੀ ਕਹਿਣਗੇ ਵੀ ਕੋਈ ਗੱਲ ਨਹੀਂ, ਹੁਣ ਬਣਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ।
ਦੇਖੋ ਮੁੱਦਾ ਉਹੀ ਹੈ ਨਾ, ਇਸ ਕਰਕੇ ਇਹਨਾਂ ਨੂੰ ਸੋਚਣ ਦੀ ਲੋੜ ਹੈ ਵੀ ਚੰਗੇ ਕੰਮ ਕਰੀਏ ਆਪਾਂ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰੀਏ, ਪੰਜਾਬ ਦੀ ਜਵਾਨੀ ਦੀ ਗੱਲ ਕਰੀਏ। ਜੇ ਤੁਸੀਂ ਧਾਰਮਿਕ ਗੀਤ ਕੱਢਿਆ, ਵਧੀਆ ਕੱਢਿਆ, ਚੰਗੀ ਗੱਲ ਹੈ, ਪਰ ਅਸੀਂ ਸਿੱਖੀ ਨਾਲ ਖਿਲਵਾੜ ਨਾ ਕਰੀਏ, ਆਪਣੇ ਗੁਰੂ ਨਾਲ ਖਿਲਵਾੜ ਨਾ ਕਰੀਏ। ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਰਹਿ ਕੇ ਗਾਂਹ ਸਿੱਖੀ ਦਾ ਵਧੀਆ ਪ੍ਰਚਾਰ ਕਰੀਏ। ਤੇ ਜੇ ਐਮੀ ਵਿਰਕ ਨੇ ਕੀਤਾ ਜਾਂ ਡਾਇਰੈਕਟਰ ਨੇ ਕੀਤਾ ਹੈ, ਉਹਨੂੰ ਮਾਫੀ ਮੰਗ ਕੇ ਇਹ ਚੀਜ਼ ਦਾ ਗਾਂਹ ਬਾਈਕਾਟ ਕਰਕੇ ਕੋਈ ਚੰਗੇ ਲਾਈਨ ਨੂੰ ਤੁਰਨ ਦੀ ਲੋੜ ਹੈ।
ਕੀ ਲੱਗਦਾ ਕਿ ਐਮੀ ਵਿਰਕ ਦੀ ਗਲਤੀ ਹੈ ਜੇ ਉਹਨੇ ਗਾਣੇ ਨੂੰ ਦੇਖਿਆ, ਸੁਣਿਆ ਸਾਰਾ ਕੁਝ, ਉਸ ਤੋਂ ਬਾਅਦ ਗਾਇਆ, ਵੀਡੀਓ ਦੇਖੀ ਤੇ ਉਸ ਤੋਂ ਬਾਅਦ ਵੀ ਹਾਂ ਕੀਤੀ, ਐਮੀ ਵਿਰਕ ਦੀ ਗਲਤੀ ਮੰਨਦੇ ਹੋ ਇਸ ਦੇ ਵਿੱਚ?
ਦੇਖੋ ਐਮੀ ਵਿਰਕ ਵੀ ਗਲਤ ਹੈ। ਜੇ ਹੁਣ ਸਾਨੂੰ ਕੋਈ ਕਵੇ ਗੁਰੂ ਨਾਨਕ ਪਾਤਸ਼ਾਹ ਬਾਰੇ ਜਾਂ ਕੋਈ ਹੋਰ ਪਾਤਸ਼ਾਹ ਬਾਰੇ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਤੇ ਇੱਕ ਉਹ ਪੜ੍ਹਿਆ ਲਿਖਿਆ ਬੰਦਾ, ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਉਹਨੂੰ ਸਗੋਂ ਡਾਇਰੈਕਟਰ ਨੂੰ ਜਾਂ ਪ੍ਰੋਡਿਊਸਰ ਨੂੰ ਸਮਝਾਉਣਾ ਚਾਹੀਦਾ ਸੀ ਵੀ ਨਹੀਂ, ਆਪਾਂ ਇਹ ਚੀਜ਼ ਨਾ ਕਰੀਏ, ਵਧੀਆ ਗੀਤ, ਵਧੀਆ ਗੀਤ ਨੂੰ ਆਪਾਂ ਉਂਝ ਗਾ ਸਕਦੇ ਹਾਂ, ਕਿਸੇ ਗੁਰੂ ਘਰ 'ਚ ਗਾ ਸਕਦੇ ਹਾਂ। ਜਿਵੇਂ ਚਲੋ ਗੁਰੂ ਘਰਾਂ 'ਚ ਤਸਵੀਰਾਂ ਲੱਗੀਆਂ ਕਈ ਥਾਂ ਵੱਡੀਆਂ ਮਹਾਰਾਜ ਦੀਆਂ, ਉਹ 'ਚ ਗਾ ਕੇ ਆਪਾਂ ਬੜਾ ਵਧੀਆ ਗੀਤ ਗਾ ਸਕਦੇ, ਪਰ ਇਹਨਾਂ ਚੀਜ਼ਾਂ ਨੂੰ ਸਾਨੂੰ ਬਿਲਕੁਲ ਬੰਦ ਕਰਨਾ ਪਏਗਾ, ਕਿਉਂਕਿ ਆਉਣ ਵਾਲੇ ਟਾਈਮ 'ਤੇ ਲੋਕਾਂ ਦਾ ਹੋਰ ਬਹੁਤ ਮੂੰਹ ਵਧੇਗਾ ਫਿਰ।
ਐਸਜੀਪੀਸੀ ਦੇ ਨਾਲ ਗੱਲ ਹੋ ਰਹੀ ਸੀਗੀ ਗੁਰਚਰਨ ਸਿੰਘ ਗਰੇਵਾਲ ਹੋਰਾਂ ਦੇ ਨਾਲ, ਕਹਿੰਦੇ ਸਾਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਇਸ ਬਾਰੇ, ਜੇ ਕੋਈ ਸ਼ਿਕਾਇਤ ਕਰੇਗਾ ਤੇ ਤਾਂ ਕਾਰਵਾਈ ਕਰਾਂਗੇ। ਕੀ ਲੱਗਦਾ ਕਿ ਸਿਰਮੌਰ ਸੰਸਥਾ ਦੇ ਅਗਰ ਜੇ ਧਿਆਨ ਦੇ ਵਿੱਚ ਹੈਗੀ ਇਹ ਗੱਲ ਕਿ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਿਆ ਗਿਆ, ਜੇ ਐਮਪੀ ਵਾਲਾ ਮੁੱਦਾ ਭਖਿਆ ਤਾਂ ਸਾਰਿਆਂ ਨੇ ਧਿਆਨ ਦਿੱਤਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਵਾਬ ਦਿੱਤਾ ਕਿ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਜੇ ਇਹ ਮੁੱਦਾ ਧਿਆਨ ਦੇ ਵਿੱਚ ਹੈ ਤੇ ਜਵਾਬ ਕਿਉਂ ਨਹੀਂ ਦੇ ਰਹੇ? ਇਹ ਉਡੀਕ ਕਿਉਂ ਕਰ ਰਹੇ ਆ ਕਿ ਅਸੀਂ ਸ਼ਿਕਾਇਤ ਦੀ ਉਡੀਕ ਕਰਦੇ ਹਾਂ, ਉਡੀਕ ਸ਼ਿਕਾਇਤ ਆਏਗੀ ਤੇ ਫਿਰ ਕਾਰਵਾਈ ਕਰਾਂਗੇ?
ਦੇਖੋ ਅਕਾਲ ਤਖਤ ਸਾਹਿਬ ਲਾ ਲਓ ਤੁਸੀਂ, ਜਿਵੇਂ ਗਰੇਵਾਲ ਸਾਹਿਬ ਦੀ ਗੱਲ ਕੀਤੀ ਹੈ ਨਾ, ਇੱਕ ਐਸਜੀਪੀਸੀ ਬੜੀ ਵੱਡੀ ਸਿੱਖ ਕੌਮ ਦੀ ਸੰਸਥਾ ਹੈ।
ਤੇ ਬੜਾ ਨਾਂ ਆ, ਉਹਨਾਂ ਨੂੰ ਕੌਮ ਦੇ ਕੰਮ ਕਰਨੇ ਚਾਹੀਦੇ, ਨਾ ਕਿ ਕੋਈ ਦਰਖਾਸਤ ਦਵੇ ਤੇ ਫੇਰ ਕੰਮ ਕਰਨਾ। ਤੇ ਜੇ ਦਰਖਾਸਤ ਦੇ ਕੇ ਕਿਸੇ ਨੇ ਕੰਮ ਕਰਾਉਣਾ, ਫਿਰ ਉਹਨਾਂ ਦਾ ਕੀ ਫਾਇਦਾ? ਦੇਖੋ, ਉਹਨਾਂ ਕੋਲ ਏਡਾ ਵੱਡਾ ਇੱਕ ਢਾਂਚਾ ਹੈ, ਏਡਾ ਵੱਡਾ ਇੱਕ ਰਾਜ ਭਾਗ ਹੈ, ਏਡਾ ਵੱਡਾ ਤਾਮਾ ਜਾਮਾ ਹੈ, ਤੇ ਜੇ ਉਹਨਾਂ ਨੇ ਇੱਕ ਆਮ ਬੰਦੇ ਦੀ ਦਰਖਾਸਤ 'ਤੇ ਕੰਮ ਕਰਨਾ ਹੈ ਤੇ ਫਿਰ ਉਹਨਾਂ ਦਾ ਕੰਮ ਆਪਣਾ ਕੀ ਆ? ਇਸ ਕਰਕੇ ਉਹਨਾਂ ਨੂੰ ਆਪਣਾ ਸਟੈਂਡ ਲੈਣਾ। ਸਭ ਤੋਂ ਪਹਿਲਾਂ ਕੋਈ ਵੀਡੀਓ ਆਉਂਦੀ ਆ ਜਾਂ ਕੋਈ ਫਿਲਮ ਬਣਦੀ ਆ, ਜਿੱਥੇ ਲੋੜ ਹੁੰਦੀ ਉਹ ਬੋਲਦੇ ਆ, ਬਾਈਕਾਟ ਕਰਦੇ ਆ ਜਾਂ ਕੋਈ ਵਿਰੋਧ ਕਰਦੇ ਆ। ਤੇ ਦੇਖੋ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇੰਨਾ ਉਹਨਾਂ ਕੋਲ ਸਿਸਟਮ ਹੈ, ਸਾਰਿਆਂ ਨੂੰ ਉਸ ਟਾਈਮ ਉਹਨਾਂ ਨੂੰ ਗੱਲ ਕਰਕੇ ਉਦੋਂ ਜਵਾਬ ਦੇਣਾ ਚਾਹੀਦਾ ਵੀ ਨਹੀਂ ਗਲਤ ਹੈ। ਜਿੱਥੇ ਗਲਤ ਹੈ ਉਹਨਾਂ ਨੂੰ ਕਹਿਣਾ ਚਾਹੀਦਾ, ਤੇ ਨਾ ਕਿ ਉਹ ਉਡੀਕ ਕਰਨ ਵੀ ਸਾਨੂੰ ਚਾਰ ਬੰਦੇ ਆ ਕੇ ਦਰਖਾਸਤ ਦੇਣਗੇ, ਚਾਰ ਬੰਦੇ ਕਹਿਣਗੇ। ਬੰਦਿਆਂ ਦਾ ਕਹਿਣ ਦਾ ਕੀ ਮਤਲਬ ਹੈ? ਉਹਨਾਂ ਕੋਲ ਸਾਰਾ ਕੁਝ ਤੇ ਆਪਣੇ ਕੋਲ ਆ। ਉਹਨਾਂ ਨੂੰ ਇਹ ਗੱਲ ਤੇ ਆਪ ਬੋਲ ਕੇ ਕੰਟਰੋਲ ਕਰਨਾ ਚਾਹੀਦਾ, ਤੇ ਜਿਹੜਾ ਕੋਈ ਕਲਾਕਾਰ ਕਰਦਾ ਉਹਨੂੰ ਸਮਝਾਇਆ ਜਾਵੇ ਵੀ ਗਾਂਹ ਤੋਂ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਕਈਆਂ ਦੇ ਵੀ ਸਵਾਲ ਨੇ, ਇਹ ਵੀ ਕਿਹਾ ਜਾ ਰਿਹਾ, ਇਹ ਵੀ ਸੁਝਾਅ ਦਿੱਤੇ ਜਾ ਰਹੇ ਨੇ ਕਿ ਕਰ ਸਕਦੇ ਨੇ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਜਿਵੇਂ ਤੁਸੀਂ ਹਿੰਦੂ ਦੇਵੀ ਦੇਵਤਿਆਂ ਦਾ ਜ਼ਿਕਰ ਕੀਤਾ, ਮੂਰਤੀਆਂ ਦਾ ਜ਼ਿਕਰ ਕੀਤਾ, ਹਾਲਾਂਕਿ ਮੂਰਤੀ ਪੂਜਕ ਸਿੱਖ ਨਹੀਂ ਹੈਗੇ, ਉਹ ਇਸ ਚੀਜ਼ ਦਾ ਮਨਾ ਕਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਕਈ ਇਸ ਨੂੰ ਹਮਾਇਤ ਦੇ ਰਹੇ ਨੇ ਕਿ ਕੋਈ ਗੱਲ ਨਹੀਂ, ਜੇ ਕਰ ਲਿਆ ਤਾਂ ਠੀਕ ਹੈ, ਵੀ ਚੱਲਣ ਦੋ, ਕੋਈ ਚੱਕਰ ਨਹੀਂ ਹੈਗਾ? ਉਹਨਾਂ ਨੂੰ ਕੀ ਲੱਗਦਾ ਸੁਨੇਹਾ ਦੇਣਾ ਚਾਹੀਦਾ ਜਿਹੜੇ ਇਸ ਤਰੀਕੇ ਨਾਲ ਹਾਮੀ ਭਰ ਰਹੇ ਆ ਉਸ ਚੀਜ਼?
ਦੇਖੋ, ਜਿਹੜਾ ਸਾਡਾ ਅਸੂਲ ਹੈ ਨਾ ਜਿਹੜਾ, ਦੇਖੋ ਆਪਾਂ ਜੇ ਅਸੀਂ ਹਰ ਲੋਕਾਂ ਦੀ ਗੱਲ ਸੁਣਾਂਗੇ, ਹੁਣ ਦੁਨੀਆ ਦੇ ਭਾਂਤ ਭਾਂਤ ਦੀ ਗੱਲ ਕਰਨੀ ਹੈ ਨਾ, ਪਰ ਜਿਹੜਾ ਸਾਡਾ ਸ਼ੁਰੂ ਤੋਂ ਪੰਥ ਦਾ ਸਟੈਂਡ, ਸਿੱਖ ਕੌਮ ਦਾ ਸਟੈਂਡ ਵੀ ਸਾਡੇ ਦਸਵਾਂ ਗੁਰੂਆਂ ਦਾ ਜਾਂ ਵੱਡੇ ਸਾਹਿਬਜ਼ਾਦਿਆਂ ਦਾ ਕੋਈ ਨਹੀਂ ਰੋਲ ਕਰ ਸਕਦਾ, ਬਿਲਕੁਲ ਨਹੀਂ ਕਰ ਸਕਦਾ, ਕਿਉਂਕਿ ਸਾਨੂੰ ਆਮ ਲੋਕਾਂ ਤੱਕ ਨਹੀਂ ਮਤਲਬ। ਦੇਖੋ, ਸਾਡਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਕਿਉਂਕਿ ਕਿਸੇ ਦੇ ਕਹਿਣ ਨਾਲ ਸਾਨੂੰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਸੋਚਣ ਦੀ ਲੋੜ ਹੈ ਵੀ ਸਾਡਾ ਉਹ ਨਹੀਂ ਰੁੱਸਣਾ ਚਾਹੀਦਾ। ਕਿਉਂਕਿ ਜੇ ਅਸੀਂ ਅੱਜ ਗੁਰੂਆਂ ਦੀਆਂ ਫੋਟੋਆਂ ਇੰਝ ਕਰਨ ਲੱਗੇ ਜਾਂ ਉਹਨਾਂ ਨੂੰ ਇੱਕ ਪਖੰਡਵਾਦ ਆਮ ਹਵਾ ਬਣਾ ਕੇ ਜਾਂ ਕੋਈ ਹੱਥ ਧਵਾ ਰਿਹਾ ਨਹੀਂ, ਇਹ ਚੀਜ਼ਾਂ ਤੋਂ ਦੂਰ ਰਵਾਂਗੇ ਅਸੀਂ। ਕਿਉਂਕਿ ਜੇ ਅੱਜ ਅਸੀਂ ਇਹਨਾਂ 'ਚ ਵੜ ਗਏ, ਹਿੰਦੂ ਧਰਮ ਵੀ ਹੌਲੀ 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 ਇੱਧਰ ਨੂੰ ਵਧਿਆ। ਅੱਜ ਜਿਹੜਾ ਕੋਈ ਪਤਾ ਨਹੀਂ ਕਿਵੇਂ ਦਾ ਕੋਈ ਬੰਦਾ ਆਉਂਦਾ, ਉਹ ਕੋਈ ਚੱਕ ਕੇ ਦੁਰਗਾ ਦੀ ਰੋਲ ਕਰਨ ਲੱਗ ਪੈਂਦਾ। ਦੁਰਗਾ ਮਾਤਾ ਇੱਕ ਕਿੱਡੀ ਆਸ਼ਕ ਸੀ। ਹੁਣ ਇੱਕ ਕੋਈ ਸ਼ਰਾਬੀ ਹੁੰਦਾ ਹੈ, ਕੋਈ ਜਰਦਾ ਖਾਂਦਾ ਹੈ, ਉਹ ਸ਼ਿਵਜੀ ਮਹਾਰਾਜ ਦਾ ਰੂਪ ਕਰਨ ਲੱਗ ਪੈਂਦਾ ਹੈ, ਵਿਸ਼ਨੂੰ ਦਾ ਕਰਨ ਲੱਗ ਪੈਂਦਾ ਹੈ। ਇਸ ਕਰਕੇ ਉਹਨਾਂ ਦਾ ਉਹ ਵਾਧਾ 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 ਪਖੰਡ ਕਿੰਨਾ ਵੱਧ ਗਿਆ। ਉਹਨਾਂ ਨੂੰ ਵੀ ਸਗੋਂ ਸਟੈਂਡ ਲੈਣਾ ਚਾਹੀਦਾ ਆਪਣੇ ਧਰਮ ਤੇ। ਹੁਣ ਤੁਸੀਂ ਰਾਮਲੀਲਾ ਕਰਦੇ ਆ, ਦੱਸੋ ਕੀ ਪਖੰਡ ਕਰਦੇ ਆ, ਦਾਰੂ ਪੀਂਦੇ ਆ, ਸ਼ਿਵਜੀ ਬਣਿਆ ਹੁੰਦਾ ਹੈ, ਕੋਈ ਰਾਵਣ ਬਣਿਆ ਹੁੰਦਾ ਹੈ, ਕੋਈ ਨੱਚਦੇ ਆ, ਫਿਰ ਕਿੰਨਾ ਕੁਛ ਕਰਦੇ ਆ। ਕਿਉਂਕਿ ਅਸੀਂ ਇਸ ਚੀਜ਼ ਤੋਂ ਪਹਿਲਾਂ ਹੀ ਸੁਚੇਤ ਕਰੋ ਵੀ ਸਾਡੇ ਦੇ ਗੁਰੂਆਂ ਦੇ ਵਿੱਚ ਕੋਈ ਵੀ ਗਲਤ ਬੰਦਾ ਨਾ ਵੜ ਸਕੇ, ਸਾਨੂੰ ਰੋਕਥਾਮ ਹੁਣੀ ਕਰਨੀ ਪਏਗੀ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਤੁਸੀਂ ਸਾਂਭੋ। ਹੁਣ ਕਿੱਡੀਆਂ ਕਿੱਡੀਆਂ ਗਣੇਸ਼ ਦੀ ਲੋਕ ਪੂਜਾ ਕਰਦੇ ਆ, ਉਹ ਮੂਰਤੀ ਅਸੀਂ ਉੱਥੇ ਦਰਿਆ 'ਚ ਸੁੱਟ ਦਿੰਦੇ ਆ, ਦਰਿਆ 'ਚ ਉੱਥੇ ਕੁੱਤੇ ਵੀ ਮੂਤਦੇ ਆ, ਉੱਥੇ ਰੁਲਦੀ ਆ, ਉੱਥੇ ਕਿੰਨਾ ਗੰਦ ਪਿਆ ਹੁੰਦਾ ਹੈ। ਹੁਣ ਬਲਡੋਜ਼ਰ ਨਾਲ ਢਾਹ ਢਾਹ ਕੇ ਢੇਰੀ ਲਾ ਰਹੇ, ਕੀ ਫਾਇਦਾ ਉਹਨੂੰ? ਸਗੋਂ ਤੁਸੀਂ ਪੂਜਾ ਕਰੋ, ਤੁਹਾਡੇ ਦੇਵੀ ਦੇਵਤੇ, ਉਹਨੂੰ ਪੂਜਾ ਕਰੋ, ਉਹਨੂੰ ਸਾਂਭੋ, ਤੇ ਨਾ ਕਿ ਉਹਨਾਂ ਨੂੰ ਇੰਨੀ ਅਪਮਾਨ ਕਰੋ ਉਹਨਾਂ ਦਾ।
ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਕੀ ਲੱਗਦਾ ਕਿ ਇਹਨਾਂ ਨੂੰ ਸੁਨੇਹਾ ਚੰਗਾ ਮਿਲ ਜੇਗਾ, ਉਹ ਸਮਝ ਜਾਣਗੇ ਕਿ ਨਹੀਂ ਅੱਗੇ ਤੋਂ ਧਿਆਨ ਰੱਖਾਂਗੇ, ਜਾਂ ਇਸ ਗਾਣੇ ਨੂੰ ਹਟਾਇਆ ਜਾਵੇ ਜਾਂ ਇਸ ਦੇ ਵਿੱਚ ਕੁਝ ਬਦਲਾਅ ਲਿਆਇਆ ਜਾਵੇ, ਹੋ ਸਕਦਾ ਐਵੇਂ ਦਾ?
ਦੇਖੋ, ਗਾਣਾ ਚੱਲਦਾ, ਚੰਗੀ ਗੱਲ, ਚੱਲਣਾ ਚਾਹੀਦਾ ਜੇ ਸਾਫ ਸੁਥਰਾ ਵਧੀਆ ਗਾਣਾ ਹੈ ਤਾਂ। ਪਰ ਜਿਹੜੀ ਗੁਰੂ ਨਾਨਕ
ਤੁਸੀਂ ਵੀਡੀਓ ਦੇਖੀ ਜਿਵੇਂ YouTube ਦੇ ਉੱਤੇ?
ਮੈਂ ਦੇਖੀ, ਹੁਣ ਵੇਖੀ ਵੀਡੀਓ ਥੋੜ੍ਹੀ ਜਿਹੀ।
ਤੁਸੀਂ ਕੀਤੇ ਦਰਸ਼ਨ ਬਾਬਾ ਨਾਨਕ ਦੇ?
ਨਹੀਂ, ਬਾਬੇ ਨਾਨਕ ਦੇ ਤੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਸਾਡੇ ਮਨ 'ਚ ਵੱਸਦਾ। ਜਦੋਂ ਅਸੀਂ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਆਪਣੇ ਵੈਸੇ ਅੱਗੇ ਆ ਜਾਂਦੇ ਜਦੋਂ ਆਪਾਂ ਜਪਜੀ ਸਾਹਿਬ ਸ਼ੁਰੂ ਕਰਦੇ ਹਾਂ ਸਵੇਰੇ ਉੱਠ ਕੇ, ਹਨਾ।
ਉਹੀ ਤਾਂ ਉਹਨਾਂ ਦਾ ਤਾਂ ਇਹੀ ਹੈ ਕਿ ਸਭ ਨੂੰ ਬਾਬੇ ਨਾਨਕ ਦੇ ਦਰਸ਼ਨ ਇਸ ਦੇ ਵਿੱਚੋਂ ਹੋਣ, ਵੀਡੀਓ ਦੇ ਵਿੱਚੋਂ। ਉਹਨਾਂ ਦਾ ਇਹੀ ਕਨਸੈਪਟ ਸੀਗਾ। ਇਸੇ ਕਰਕੇ ਮੇਰਾ ਸਵਾਲ ਸੀਗਾ ਕਿ ਲੱਗਦਾ ਕਿ ਦਰਸ਼ਨ ਕਰਾ ਰਹੇ ਸਾਰਿਆਂ ਨੂੰ ਕਿ ਬਾਬਾ ਨਾਨਕ ਆ ਰਹੇ ਆ?
ਨਹੀਂ, ਸਾਨੂੰ ਉਹ ਦਰਸ਼ਨ ਨਹੀਂ ਕਰਨੇ, ਸਾਨੂੰ ਸ਼ਬਦ ਗੁਰੂ ਨਾਲ ਜੁੜਨਾ ਚਾਹੀਦਾ। ਹੁਣ ਆਪਾਂ ਜਿੰਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ, ਦਸਾਂ ਪਾਤਸ਼ਾਹ ਨੂੰ ਮੰਨਦੇ ਆ, ਸਵੇਰੇ ਆਪਣਾ ਇੱਕੋ ਸਿਧਾਂਤ ਹੁੰਦਾ ਵੀ ਯਾਰ ਨਿਤਨੇਮ ਬਾਣੀ ਪੜ੍ਹਨੀ ਆ। ਇਸੇ ਕਰਕੇ ਕਿਉਂਕਿ ਅਸੀਂ ਗੁਰੂ ਦੇ ਦਰਸ਼ਨ ਕਰਦੇ ਹਾਂ। ਹੁਣ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਸਿੰਘ ਕਹਿੰਦੇ ਮਹਾਰਾਜ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ ਜਦੋਂ ਤੁਸੀਂ ਸੱਚਖੰਡ ਜਾਓਗੇ? ਮਹਾਰਾਜ ਕਹਿੰਦੇ ਤੁਸੀਂ ਤਿਆਰ ਪਰ ਤਿਆਰ ਹੋ ਕੇ ਪੂਰੇ ਸੀਸੇ 'ਚ ਖੜ੍ਹ ਜਿਓ, ਜਦੋਂ ਤੁਸੀਂ ਵੇਖੋਗੇ ਵੀ ਵਾਕਈ ਸਿੰਘ ਤਿਆਰ ਪਰ ਤਿਆਰ ਆ ਤੇ ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ ਬਾਣੇ ਦੇ ਵਿੱਚੋਂ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਇਸ ਕਰਕੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ, ਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ ਸਵੇਰੇ ਉੱਠ ਕੇ। ਤੇ ਜਦੋਂ ਅਸੀਂ ਪਹਿਲੀ ਪੌੜੀ ਦਾ ਬਾਣੀ ਪੜ੍ਹਦੇ, ਜਾਪ ਕਰਦੇ ਹਾਂ ਮੂਲ ਮੰਤਰ ਦਾ, ਤੇ ਗੁਰੂ ਨਾਨਕ ਪਾਤਸ਼ਾਹ ਸਾਨੂੰ ਦਿਖ ਜਾਂਦੇ ਆਪਣੇ ਆਪ।
ਗੁਰਬਾਣੀ ਵੀ ਕਹਿੰਦੀ ਕਿ ਆਪਣਾ ਮੂਲ ਪਛਾਣ। ਬਾਬਾ ਜੀ, ਕੀ ਲੱਗਦਾ ਕਿ ਮੂਲ ਆਪਣਾ ਪਛਾਣਨ ਨਹੀਂ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਪਿੱਛੇ ਲੱਗ ਲੱਗ ਕੇ ਪ੍ਰਚਾਰਿਆ ਜਾ ਰਿਹਾ, ਇਸ ਤਰੀਕੇ ਦੀਆਂ ਸਾਹਮਣੇ ਚੀਜ਼ਾਂ ਲਿਆਈਆਂ ਜਾ ਰਹੀਆਂ ਨੇ। ਪਿੱਛੇ ਜਿਹੇ ਇੱਕ ਰੌਲਾ ਪਿਆ ਸੀ ਕਿ ਡੰਮੀ ਪ੍ਰਕਾਸ਼ ਕੀਤਾ ਜਾ ਰਿਹਾ ਗੁਰੂ ਸਾਹਿਬ ਦਾ ਫਿਲਮਾਂ ਦੇ ਵਿੱਚ ਸ਼ੂਟਿੰਗ ਦੌਰਾਨ, ਤੇ ਤੁਸੀਂ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਡੰਮੀ ਸ਼ਬਦ ਮੈਂ ਸ਼ੁਰੂ ਦੇ ਵਿੱਚ ਹੀ ਵਰਤਿਆ ਸੀਗਾ, ਤੇ ਹੁਣ ਇਸ ਨੂੰ ਵੀ ਇਹ dummy like of science ਜਾਂ ਇਸ ਤਰੀਕੇ ਦੇ ਨਾਲ ਲੌਜਿਕ ਆਫ ਸਾਇੰਸ ਇਸ ਤਰੀਕੇ ਨਾਲ ਕਹਿ ਦਿੱਤਾ ਜਾਏਗਾ ਕਿ ਇਹ ਚੀਜ਼ਾਂ ਨੇ?
ਨਹੀਂ, ਦੇਖੋ, ਜਦੋਂ ਆਪਾਂ ਪਖੰਡਵਾਦ ਤੋਂ ਦੂਰ ਏ ਤੇ ਫਿਰ ਅਸੀਂ ਪਖੰਡਵਾਦ 'ਚ ਵੜਨਾ ਹੀ ਕਾਹਦੇ ਲਈ ਹੈ ਨਾ, ਭਾਵੇਂ ਡੰਮੀ ਹੋਵੇ, ਕਿਉਂਕਿ ਜੋ ਹੈ ਸੱਚਾਈ ਹੋਣੀ ਚਾਹੀਦੀ ਹੈ ਨਾ। ਦੇਖੋ, ਜਦੋਂ ਅਸੀਂ ਮੂਰਤੀ ਪੂਜਾ ਨਹੀਂ ਕਰਦੇ ਅਸੀਂ, ਹੈ ਨਾ, ਤੇ ਜਦੋਂ ਅਸੀਂ ਪਖੰਡਵਾਦ ਤੋਂ ਬਿਲਕੁਲ ਦੂਰ ਏ, ਅੱਜ ਤੱਕ ਸਾਡੇ ਗੁਰੂਆਂ ਦੇ ਕਿਸੇ ਨੇ ਰੋਲ ਕੀਤਾ ਹੀ ਨਹੀਂ, ਤੇ ਅਗਾਂਹ ਵੀ ਅਸੀਂ ਬਿਲਕੁਲ ਨਹੀਂ ਕਰਨ ਦੇਵਾਂਗੇ। ਕਿਉਂਕਿ ਹੁਣ ਆਪਾਂ ਟੀਵੀ 'ਤੇ ਦੇਖਦੇ ਹਾਂ, ਸਾਡੇ ਚਲੋ ਦੂਜੇ ਧਰਮ ਸਤਿਕਾਰਯੋਗ ਆ, ਉਹਨਾਂ 'ਚ ਕੋਈ ਰਮਾਇਣ ਦਿਖਾ ਰਿਹਾ ਹੈ, ਕੋਈ ਛੋਟੇ ਛੋਟੇ ਕਾਰਟੂਨ ਬਣਾ ਕੇ ਨਾਟਕ ਨੂਟਕ ਦਿਖਾਈ ਜਾਂਦੇ ਬਹੁਤ ਜ਼ਿਆਦਾ, ਹੈ ਨਾ। ਤੇ ਉਹਨਾਂ ਦਾ ਸੋਚਣਾ ਚਾਹੀਦਾ, ਕੋਈ ਫਾਇਦਾ ਨਹੀਂ, ਕਿਉਂਕਿ ਅਸੀਂ ਆਪਣੇ ਜਿਹੜਾ ਸਿੱਖ ਧਰਮ ਹੈ, ਸਿੱਖ ਪੰਥ ਹੈ ਜਿਹੜਾ, ਅਸੀਂ ਪਖੰਡਵਾਦ ਤੋਂ ਦੂਰ ਏ, ਅਸੀਂ ਆਪਣੇ ਗੁਰੂਆਂ ਦਾ ਇੰਝ ਨਿਰਾਦਰ ਨਹੀਂ ਹੋਣ ਦੇਵਾਂਗੇ।
ਬਿਲਕੁਲ। ਕੋਈ ਆਉਣ ਵਾਲੇ ਸਮੇਂ ਦੇ ਵਿੱਚ ਸਵਾਲ ਕੀਤੇ ਜਾਣਗੇ, ਉਹਨਾਂ ਨੂੰ ਪੁੱਛਿਆ ਜਾਏਗਾ ਕਿ ਇਹ ਕਰਨ ਦਾ ਕੀ ਮਕਸਦ ਸੀਗਾ ਤੁਹਾਡਾ ਤੇ ਇਸ ਨੂੰ ਸੁਧਾਰੋਗੇ, ਕੋਈ ਸਵਾਲ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਸਾਰੀ ਟੀਮ ਨੂੰ?
ਦੇਖੋ, ਸਾਰੇ ਹੁਣ ਆਪਾਂ ਕਰ ਰਹੇ ਕਾਰਵਾਈ, ਹੈ ਨਾ। ਹੁਣ ਜਿੰਨੇ ਆਪਣੇ ਸਤਿਕਾਰ ਕਮੇਟੀ ਵਾਲੇ ਲਾ ਲਓ ਤੇ SGPC ਵੀ ਦੇਖੋ ਕੀ ਕਰਦੀ ਆ, ਤੇ ਜੋ ਨਹੀਂ ਕਰਨਗੇ ਅਸੀਂ ਤੇ ਬੈਠੇ ਹੀ ਆ, ਸਾਡਾ ਤੇ ਸੇਵਾ ਹੀ ਇਹੀ ਆ ਜਿਹਨੇ ਪੰਥ ਦੇ ਮੋਰਚੇ ਆ, ਬੰਦੀ ਸਿੰਘਾਂ ਦਾ ਕਿੱਡਾ ਮੋਰਚਾ ਚੱਲਦਾ ਹੈ, ਬੇਅਦਬੀਆਂ ਦਾ ਇਨਸਾਫ ਲੈਣ ਲਈ 2 ਸਾਲ ਦਾ ਮੋਰਚਾ ਲੱਗਾ ਹੋਇਆ ਹੈ। ਅਸੀਂ ਤੇ ਪੰਥ ਲਈ ਕੰਮ ਕਰਦੇ ਹਾਂ, ਕੌਮ ਲਈ ਕੰਮ ਕਰਦੇ ਹਾਂ ਤੇ ਗਾਂਹ ਵੀ ਕਰਨੇ ਆ, ਕਿਉਂਕਿ ਸਾਡੀ ਤੇ ਜਿਹੜੀ ਜ਼ਿੰਦਗੀ ਆ ਕੌਮ ਵਾਸਤੇ ਆ। ਇਹ ਆਪਾਂ ਨੂੰ ਸੋਚਣ ਦੀ ਲੋੜ ਹੈ। ਐਸਜੀਪੀਸੀ ਨੂੰ ਤਕੜੇ ਹੋ ਕੇ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ। ਜੋ ਨਹੀਂ ਦੇਣਗੇ, ਅਸੀਂ ਤੇ ਪੰਥ ਦੇ ਕੰਮ ਕਰਨੇ ਹੀ ਕਰਨੇ, ਅਸੀਂ ਤੇ ਕਰਾਂਗੇ, ਕਰਾਂਗੇ ਬਿਲਕੁਲ।
ਬਿਲਕੁਲ, ਬਹੁਤ ਸ਼ੁਕਰੀਆ। ਬਾਬਾ ਕੁਲਵਿੰਦਰ ਜੀ ਤੇ ਬਾਬਾ ਮਾਨ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਹਮੇਸ਼ਾ ਕਹਿੰਦੇ ਜਦੋਂ ਪੰਜ ਪਿਆਰੇ ਵੀ ਤਿਆਰ ਕੀਤੇ ਜਾਂਦੇ ਆ, ਸੱਜ ਜਾਂਦੇ ਨੇ, ਜਦੋਂ ਉਹਨਾਂ ਨੂੰ ਕਿਤੇ ਲੈ ਕੇ ਜਾਂਦੇ ਆ ਕਿ ਪੰਜ ਸਿੰਘ ਲੈ ਕੇ ਜਾਂਦੇ ਆ, ਪੂਰਾ ਇੱਕ ਦੇਖਿਆ ਜਾ ਰਿਹਾ ਕਿ ਸ਼ੁੱਧਤਾ ਹੈਗੀ ਇਹਨਾਂ ਦੇ ਵਿੱਚ, ਕੇਸ ਰੱਖੇ ਹੋਏ ਨੇ, ਕਿਰਪਾਨ ਹੈਗੀ ਹੈ, ਕੜਾ ਹੈ, ਕਛਹਿਰਾ ਹੈ, ਪੂਰਾ ਕੁਛ ਦੇਖ ਕੇ ਜਿਹੜਾ ਤਿਆਰ ਬਰ ਤਿਆਰ ਸਿੰਘ ਲੈ ਕੇ ਜਾਂਦੇ ਨੇ। ਪਰ ਜਦੋਂ ਐਵੇਂ ਦੀਆਂ ਗੱਲਾਂ ਆ ਜਾਣ, ਭਾਈ ਮਰਦਾਨਾ ਜੀ ਦਾ ਰੋਲ ਕੀ ਪਤਾ ਕੌਣ ਕਰ ਰਿਹਾ, ਬਾਬੇ ਨਾਨਕ ਦਾ ਰੋਲ ਕੀ ਪਤਾ ਕੌਣ ਕਰ ਰਿਹਾ, ਉਹ ਸ਼ਾਮ ਨੂੰ ਦਾਰੂ ਪੀ ਰਿਹਾ ਜਾਂ ਬੀੜੀ ਸਿਗਰਟ ਪੀ ਰਿਹਾ ਜਾਂ ਇਹ ਚੀਜ਼ਾਂ ਕਰ ਰਿਹਾ। ਬਹੁਤ ਵੱਡੇ ਸਵਾਲ ਨੇ। ਸੰਗਤ ਸੁਚੇਤ ਹੋਵੇ ਜਾਂ ਨਾ ਹੋਵੇ, ਸਾਡਾ ਫਰਜ਼ ਸੀਗਾ ਇਹ ਤੁਹਾਡੇ ਤੱਕ ਚੀਜ਼ਾਂ ਪਹੁੰਚਾਉਣੀਆਂ। ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ, ਅਸੀਂ ਐਮੀ ਵਿਰਕ ਦੀ ਤਾਰੀਫ ਵੀ ਕੀਤੀ ਹੈ। ਤਾਰੀਫ ਇਸ ਕਰਕੇ ਕੀਤੀ ਹੈ ਕਿ ਉਹਨਾਂ ਨੇ ਜਦੋਂ ਕਰੋਨਾ ਕਾਲ ਸੀਗਾ ਬੜੀ ਸੇਵਾ ਕੀਤੀ, ਡੂੰਘਾਈ ਦੇ ਨਾਲ, ਗੁਰ ਮੰਤਰ ਦੇ ਨਾਲ ਜੋੜਿਆ, ਮੂਲ ਮੰਤਰ ਦੇ ਨਾਲ ਜੁੜਿਆ। ਪਰ ਜਦੋਂ ਇਹ ਸਵਾਂਗ ਰਚ ਕੇ ਉਹਨਾਂ ਨੇ ਸਭ ਦੇ ਸਾਹਮਣੇ ਪੇਸ਼ ਕਰ ਦਿੱਤਾ, ਇੱਕ ਨਕਲ ਕਰਕੇ ਪੇਸ਼ ਕਰਕੇ ਸਾਹਮਣੇ ਕਰ ਦਿੱਤੀ, ਉਹ ਬਹੁਤ ਵੱਡੀ ਹੈ। ਸਿੱਖ ਕੌਮ ਇਸ ਨੂੰ ਬਰਦਾਸ਼ਤ ਨਹੀਂ ਕਰ ਰਹੀ। ਸਵਾਲ ਬਹੁਤ ਵੱਡੇ ਨੇ, ਸੰਗਤ ਨਿਰਾਸ਼ ਹੈ। ਆਉਣ ਵਾਲੇ ਦਿਨਾਂ ਵਿੱਚ ਕੀ ਉਹ ਜਵਾਬ ਦਿੰਦੇ ਨੇ ਜਾਂ ਨਹੀਂ, ਈਮੇਲ ਵੀ ਉਹਨਾਂ ਨੂੰ ਕੀਤਾ ਹੋਇਆ, ਹਜੇ ਤੱਕ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਸੰਪਰਕ ਕਰਨ ਦੀ ਲਗਾਤਾਰ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿੰਦੇ ਨੇ ਇਸ ਬਾਰੇ।